ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਬਾਈ ਘਰੇਲੂ ਕਿਸਾਨ ਫਾਰਮਰ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਘਰ ਦੀਆਂ ਮੱਝਾਂ ਬਾਈ ਕੋਲੇ ਦੋ ਤਿੰਨ ਮੱਝਾਂ ਹੋਰ ਆ ਤੇ ਇੱਕ ਮੱਝ ਬਾਈ ਨੇ ਕਰਨੀ ਆ ਸੇਲ। ਤੇ ਮੱਝ ਬਾਰੇ ਆਪਾਂ ਡਿਟੇਲ ਬਾਈਆਂ ਤੋਂ ਲਵਾਂਗੇ, ਬਾਈਆਂ ਦੇ ਨਾਲ ਕਰਾਵਾਂਗੇ ਤੁਹਾਡੀ ਗੱਲਬਾਤ। ਜਿਹੜੇ ਆਪਣੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਟੌਪ ਦੀ ਝੋਟੀ ਵਿਖਾਉਣੀ ਆ। ਬਹੁਤ ਸ਼ੌਕੀਨ ਆ ਤੇ ਦੁੱਧ ਦਾ ਰਿਕਾਰਡ ਵੀ ਬਾਈ ਇਹਦਾ ਚੰਗਾ ਦੱਸਦੇ ਆ। ਮੋਹਰਾ ਨਸਲ ਦੇ ਵਿੱਚ ਪੈਂਦੀ ਆ, ਸਿੰਗਾਂ ਸੁੰਗਾਂ ਦੀ ਬੜੀ ਸ਼ੌਕੀਨ ਆ। ਕਰਾਉਂਦੇ ਆ ਤੁਹਾਡੀ ਗੱਲਬਾਤ ਬਾਈ ਦੇ ਨਾਲ। ਹਾਂਜੀ, ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਬੱਬੂ।
ਹੋਰ ਠੀਕ ਹੋ ਬਾਈ?
ਵਧੀਆ ਬਾਈ ਵਧੀਆ। ਆਪਣਾ ਐਡਰੈਸ ਦੱਸੋ ਜੀ।
ਨਾਮ ਜਗਵਿੰਦਰ ਸਿੰਘ ਜੀ।
ਹਾਂਜੀ।
ਪਿੰਡ ਭਗਤਾ ਭਾਈ।
ਠੀਕ ਹੈ ਜੀ।
ਜ਼ਿਲ੍ਹਾ ਬਠਿੰਡਾ ਜੀ।
ਠੀਕ।
ਤੇ ਤਹਿਸੀਲ ਰਾਮਪੁਰਾ ਫੂਲ।
ਠੀਕ ਹੈ। ਇਹ ਬਾਈ ਬੱਬੂ ਆਪਦੇ ਆਪਣੇ ਯਾਰ ਮਿੱਤਰ ਦੀ ਜਾਣੀ ਕਿ ਝੋਟੀ ਦੀ ਵੀਡੀਓ ਬਣਾਉਂਦੇ ਆ ਤੇ ਬਾਈ ਥੋੜਾ ਕੈਮਰੇ ਤੋਂ ਜਗਦਾ ਇਸ ਕਰਕੇ। ਤੇ ਬਾਈ ਦਾ ਨੰਬਰ ਆਪਾਂ ਬਾਈ ਬੋਲ ਦੂਗਾ। ਬਾਈ ਨੰਬਰ ਬੋਲ ਦਿਓ ਆਪਣਾ। ਬਾਈ ਜੀਤ ਸਿੰਘ ਜੀ ਖੂਹ ਵਾਲੇ ਆਪਣੇ ਪਿੰਡ ਮਸ਼ਹੂਰ ਆ। ਸਤਿ ਸ਼੍ਰੀ ਅਕਾਲ ਬਾਈ।
94177।
ਹਾਂਜੀ।
35078।
ਠੀਕ ਹੈ ਜੀ। ਤੇ ਬਾਈ ਇਹ ਜਿਹੜੀ ਮੱਝ ਤੇਰੇ ਘਰ ਦੀ ਆ?
ਇਹ ਝੋਟੀ ਘਰ ਦੀ ਜੀ।
ਕਿੰਨਾ ਕੁ ਦੁੱਧ ਕਿੰਨਾ ਦਿੱਤਾ ਨੇ ਪਹਿਲੇ ਸੂਏ?
14 ਲੀਟਰ ਚੋਇਆ ਜੀ ਪਹਿਲਾਂ।
14 ਲੀਟਰ ਦੁੱਧ ਦਿੱਤਾ ਹੈ?
ਹਾਂਜੀ।
ਪਹਿਲੇ ਸੂਏ?
ਪਹਿਲੇ ਸੂਏ।
ਠੀਕ ਆ। ਤੇ ਹੁਣ ਦੂਜਾ ਸੂਆ?
ਦੂਜਾ ਸੂਏ ਸੂਣਾ ਹੁਣ।
ਤੇ ਦਿਨ ਕਿੰਨੇ ਕੁ ਪਏ ਆ ਬਾਈ?
ਦਿਨ ਬਾਈ ਕੱਲ ਪੂਰੇ ਹੋ ਗਏ।
ਕੱਲ ਪੂਰੇ ਹੋ ਗਏ?
ਹਾਂ।
ਜਾਣੀ ਕਿ ਤੁਹਾਡੀ ਲਿਖਤ ਦੇ ਹਿਸਾਬ ਨਾਲ ਪੂਰੇ ਹੋ ਗਏ। ਝੋਟੀ ਹੋ ਸਕਦਾ ਇੱਕ ਦੋ ਦਿਨ ਲੈ ਜੇ, ਹਨਾ?
24 ਦਿਨ। 24 ਦਿਨ ਪੂਰੇ ਸੀਗੇ।
ਠੀਕ ਹੈ। ਤੇ ਪਹਿਲੇ ਸੂਏ ਦਿੱਤਾ ਦੁੱਧ ਨੇ 14 ਕਿੱਲੋ।
14 ਲੀਟਰ।
ਲੰਮਾ ਟਾਈਮ ਦੁੱਧ ਦਿੰਦੀ ਰਹੀ ਆ ਬਣ ਕੇ ਕਿ?
7 ਮਹੀਨੇ ਦੇ ਉੱਤੇ ਦਿੱਤਾ ਜੀ।
ਅੱਛਾ ਜੀ।
ਥੋੜੇ ਦਿਨ।
ਬਿਲਕੁਲ ਘਰੇਲੂ ਝੋਟੀ ਆ ਬਾਈ ਦੀ। ਬਾਈ ਕਹਿੰਦਾ ਵੀ 7 ਮਹੀਨੇ ਦੁੱਧ ਪਿਆ ਇਹਨੇ ਬਣਨ ਤੋਂ ਬਾਅਦ।
ਹਾਂ।
ਥਣ ਲੇਵਾ ਤਾਂ ਬਾ ਕਮਾਲ ਆ ਝੋਟੀ ਦਾ। ਬਾਈ ਤੋਰਾ ਫਿਰ ਤੋਂ ਆਪਾਂ ਖੋਲ ਕੇ ਤੋਰਾ ਵਿਖਾਈਏ ਇਹਦਾ। ਦੇਖੋ ਜੀ, ਵੇਲ ਵੂਲ ਬਹੁਤ ਲੰਮੀ ਹੈ ਝੋਟੀ ਦੀ। ਤੇ ਕੱਦ ਕਾਠ ਦਾ ਅੰਦਾਜ਼ਾ ਖੁਰਨੀ ਤੋਂ ਵੀ ਹੋ ਜਾਂਦਾ, ਜਾਂ ਜਿਹੜਾ ਵੀਰ ਭਾਈ ਤੋਰਦਾ ਹੁੰਦਾ ਮੱਝ ਨੂੰ ਜਾਂ ਗਾਂ ਨੂੰ, ਉਹਦੇ ਤੋਂ ਅੰਦਾਜ਼ਾ ਹੋ ਜਾਂਦਾ ਵੀ ਕਿੱਡੇ ਕੁ ਕੱਦ ਕਾਠ ਦੀ ਆ। ਸਿੰਗਾਂ ਸੁੰਗਾਂ ਦੀ ਜੇ ਗੱਲ ਕਰੀਏ ਤਾਂ ਬੜੀ ਸ਼ੌਕੀਨ ਆ। ਥਣ ਲੇਵਾ ਬਾ ਕਮਾਲ ਹੈ ਝੋਟੀ ਦਾ, ਵਜਨ ਵਜੂਦ ਤਾਂ ਕਿਆ ਬਾਤਾਂ ਹੀ ਆ। ਸਾਂਭੀ ਬੜੀ ਆ ਬਾਈ ਨੇ ਰੀਝਾਂ ਲਾ ਕੇ, ਐਂ ਨਹੀਂ ਵੀ ਕੋਈ ਭੁੱਖੀ ਤਿਹਾਈ ਜੀ ਜਾਂ ਹੰਭੀ ਜੀ ਹੋਊਗੀ। ਪੂਰੀ ਨਿੱਗਰ ਝੋਟੀ ਆ, ਚੰਗੀ ਸੇਵਾ ਬਾਈਆਂ ਦੀ। ਤੇ ਥੋੜੇ ਜਿਹੇ ਪਸ਼ੂ ਡਰਦੇ ਆ, ਘਰੇਲੂ ਪਸ਼ੂ ਆ ਬਿਲਕੁਲ ਪਸ਼ੂ, ਤਾਂ ਕਰਕੇ ਬੰਦਾ ਵੀ ਨਹੀਂ ਨਾ ਹੁੰਦਾ ਇੱਧਰ। ਬਾਈ ਕੋਲੇ ਦੋ ਝੋਟੀਆਂ ਆਹ ਘਰ ਦੀਆਂ ਤੇ ਬਿਲਕੁਲ ਘਰ ਦੀ ਮੈਂਹ, ਕਿਸੇ ਭਰਾ ਨੇ ਦੁੱਧ ਪੀਣ ਨੂੰ ਘਰੇ ਮੈਂਹ ਰੱਖਣੀ ਹੋਵੇ, ਬਹੁਤ ਚੰਗੀ ਝੋਟੀ ਆ। ਬਾਈ ਕਹਿੰਦਾ ਵੀ 5-4 ਦਿਨ ਲੈਂਦੀ ਆ ਹਜੇ ਸੂਣ ਦੇ, ਊਂ ਵੈਸੇ ਦਿਨ ਪੂਰੇ ਆ, ਲੈ ਜੂਗੀ 5-4 ਦਿਨ। ਤੇ ਝੋਟੀ ਬੜੀ ਸ਼ੌਕੀਨ ਆ। ਥਣ ਲੇਵੇ ਦੀ ਤਾਂ ਬਾ ਕਮਾਲ ਆ। ਬਾਈ ਲੇਵਾ ਹੋਰ ਬਣਾਊਗੀ ਪੂਰਾ ਜਦੋਂ ਸੂਣ ਪੂਰਾ ਵਧੀਆ ਫਸਮਾ।
ਬਾਈ ਆਪ ਮੌਕੇ ਤੇ ਬਣਾਉਂਦੀ ਜਮਾ ਇਹ। ਪਹਿਲੇ ਸੂਆ ਵਿੱਚ ਹੋਈ ਆ, ਉਹ ਮੌਕੇ ਤੇ ਲਿਆ ਬਣਾਇਆ ਨੇ।
ਠੀਕ ਆ।
ਹਾਂ।
ਤੇ ਇਹਦਾ ਬਾਈ ਫਿਰ ਆਪਾਂ ਡਿਮਾਂਡ ਕੀ ਕਰਦੇ ਆ, ਮੁੱਲ ਮੱਲ ਕੀ ਕਰਦੇ ਆ?
ਇੱਕ ਵੀਹ ਹੈ ਜੀ।
ਮੁੱਲ 1,20,000 ਰੁਪਈਆ, ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰ ਦਿਆਂਗੇ।
ਨੰਬਰ ਬੋਲ ਦੇ ਦੁਬਾਰਾ ਫੇਰ।
94177 35078।
ਹਾਂਜੀ, ਠੀਕ ਹੈ ਜੀ। ਇਹ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਮਿੱਤਰੋ। ਤੇ ਝੋਟੀ ਬਾਈ ਦਾ ਹੈਗੀ ਦੂਜਾ ਸੂਆ, ਦੂਜਾ ਸੂਆ ਝੋਟੀ ਹੈ ਤੇ ਪਲੂਣ ਨੇ ਦੁੱਧ ਦਿੱਤਾ ਬਾਈ ਦੇ ਕਹਿਣ ਮੁਤਾਬਕ ਵੀ 14 ਕਿੱਲੋ ਬਾਈ ਕਹਿੰਦਾ ਦੁੱਧ ਅਸੀਂ ਚੋਂਦੇ ਰਹੇ ਆ। ਬਾਕੀ ਬਣਨ ਤੋਂ ਬਾਅਦ 7 ਮਹੀਨੇ ਦੁੱਧ ਦਿੱਤਾ। ਬਾਈ ਕਹਿੰਦਾ ਸਾਡਾ ਰਵਾ, ਬਾਈ ਦੇ ਨਾਲ ਗੱਲਬਾਤ ਹੋਈ ਆ ਆਫ ਕੈਮਰਾ, ਬਾਈ ਕਹਿੰਦਾ ਸਾਡਾ ਰਵਾ ਦੁੱਧ ਨੂੰ ਬਹੁਤ ਚੰਗਾ, ਪਰ ਬਾਈ ਦੀ ਮਜਬੂਰੀ ਆ ਮਿੱਤਰੋ। ਦੇਖ ਲਓ ਤੁਸੀਂ ਥਾਂ, ਦੋ ਝੋਟੀਆਂ ਉਹ ਖੜੀਆਂ ਤੇ ਪਸ਼ੂਆਂ ਦੀ ਥੋੜਾ ਥਾਂ ਦੀ ਹੈਗੀ ਪ੍ਰੋਬਲਮ ਤੰਗੀ, ਗਰਮੀ ਦਾ ਮੌਸਮ ਕਰਕੇ ਬਾਈ ਕਹਿੰਦਾ ਇਸ ਕਰਕੇ ਵੇਚਦੇ ਆ। ਬਾਈ ਊਂ ਤਾਂ ਨਹੀਂ ਕੋਈ ਚੱਕਰ ਵੀ ਲੱਤ ਕੋਈ ਲੱਤਾਂ ਲੁੱਤਾਂ ਮਾਰਦੀ ਹੋਵੇ ਮਹੀਨਾ ਚ ਹੋ ਗਏ?
ਨਾ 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 ਨਾ, ਕੋਈ ਲਗਾ ਨਹੀਂ।
ਉਹ ਚੀਜ਼ ਦੀ ਗਰੰਟੀ ਹੈ,
ਠੀਕ ਹੈ, ਜੇ ਕੋਈ ਠੀਕ ਹੈ, ਜੇ ਕੋਈ ਘਰੇਲੂ ਬੰਦਾ ਲੈਂਦਾ ਮੱਝ, ਜਾਣੀ ਕਿ ਵਧੀਆ ਤਸੱਲੀ ਵਾਲੀ ਆ।
ਕੱਲੀ ਬੁੜੀ ਚੋਂਦੀ ਯਾਰ, ਹਜ਼ਾਰ ਕੋਲੇ ਵੀ ਨਹੀਂ ਆਉਂਦੀ ਯਾਰ। ਕੋਈ ਲੈ ਲੈ, ਤਸੱਲੀ ਆ ਆਪਣੀ।
ਗਰੰਟੀ ਹੋਊ ਵੀਰੇ ਯਾਰ, ਗਰੰਟੀ।
ਠੀਕ ਹੈ, ਠੀਕ ਹੈ, ਠੀਕ। ਤੇ ਚਵਾਈ ਚੂਈ ਵਧੀਆ ਪੋਲੀ ਆ?
ਦੂਜੀ ਗੱਲ ਅੱਗੇ
ਚੁਆਈ ਪੂਰੀ ਪੋਲੀ ਹੈ।
ਠੀਕ ਆ ਬਾਈ,
ਐ ਹੋਏ ਮਾੜਾ
ਮਾਨਤਾਨ ਫੁੱਲ ਕਰਾਂਗੇ ਵੀਰੇ।
ਠੀਕ ਠੀਕ ਆ।
ਆ ਮੈਂ ਮੂੰਹ।
ਦੇਖੋ ਜੀ, ਮੁੱਲ ਬਾਈ ਨੇ ਕਰਿਆ 1,20,000 ਰੁਪਈਆ ਡਿਮਾਂਡ ਕਰੀ ਆ। ਬਾਈ ਕਹਿੰਦਾ ਮਾਣ ਤਾਨ ਘਰੇ ਆਏ ਗਏ ਤਾਂ ਜ਼ਰੂਰ ਕਰਾਂਗੇ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ ਤੇ ਨੰਬਰ ਬਾਈ ਦਾ ਹੈਗਾ ਚੱਲਦਾ ਵਿੱਚ ਸਕਰੀਨ ਦੇ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।